ਵਿਛੋੜੇ ਵਾਲੀ ਰਾਤ ਆਈ ਕਹਿਰ ਦੀ, ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ।
ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ, ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ।
ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ।
ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਅਨੰਦਪੁਰ ਸ਼ਹਿਰ ਦੀ।
ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ, ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ।
ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ, ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ।
ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ।
ਵਾਹਿਗੁਰੂ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਅਨੰਦਪੁਰ ਸ਼ਹਿਰ ਦੀ।
ਦਾਤਾ ਸਾਡੇ ਕੋਲੋਂ ਕਿਹੜਾ ਬਦਲਾ ਚੁਕਾਇਆ ਏ, ਦਾਤਾ ਸਾਡੇ ਕੋਲੋਂ ਕਿਹੜਾ ਬਦਲਾ ਚੁਕਾਇਆ ਏ।
ਦਾਤਾ ਸਾਡੇ ਕੋਲੋਂ ਕਿਹੜਾ ਬਦਲਾ ਚੁਕਾਇਆ ਏ, ਦਾਤਾ ਸਾਡੇ ਕੋਲੋਂ ਕਿਹੜਾ ਜਾਊ ਜਾਇਆ।
ਦੱਸ ਸਾਡੇ ਪ੍ਰੀਤਮਾ ਮੁਖ ਕਿਉਂ ਛੁਪਾਇਆ ਏ, ਦੱਸ ਸਾਡੇ ਪ੍ਰੀਤਮਾ ਮੁਖ ਕਿਉਂ ਛੁਪਾਇਆ ਏ।
ਸੱਚ ਦੱਸ ਪ੍ਰੀਤਮਾ ਮੁਖ ਕਿਉਂ ਛੁਪਾਇਆ ਏ, ਸੱਚ ਦੱਸ ਪ੍ਰੀਤਮਾ ਮੁਖ ਕਿਉਂ ਛੁਪਾਇਆ ਏ।
ਹੋਇਆ ਕੀ ਕਸੂਰ ਸਾਥੋਂ ਸਜ਼ਾ ਕਿਸ ਵੈਰ ਦੀ, ਹੋਇਆ ਕੀ ਕਸੂਰ ਸਾਥੋਂ ਸਜ਼ਾ ਕਿਸ ਵੈਰ ਦੀ।
ਹੋਇਆ ਕੀ ਕਸੂਰ ਸਾਥੋਂ ਸਜ਼ਾ ਕਿਹੜੇ ਵੈਰ ਦੀ, ਹੋਇਆ ਕੀ ਕਸੂਰ ਸਾਥੋਂ ਸਜ਼ਾ ਕਿਹੜੇ ਵੈਰ ਦੀ।
ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ।
ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਅਨੰਦਪੁਰ ਸ਼ਹਿਰ ਦੀ। ਵਾਹ।
ਯਾਦ ਆਵੇ ਜ਼ੋਰਾਵਰ ਅਜੀਤ ਤੇ ਜੁਝਾਰ ਦੀ, ਯਾਦ ਆਵੇ ਜ਼ੋਰਾਵਰ ਅਜੀਤ ਤੇ ਜੁਝਾਰ ਦੀ।
ਯਾਦ ਆਵੇ ਜੀਤ ਤੇ ਜੁਝਾਰ ਦੀ, ਦਾਤ ਆਏ ਜੋਰਾਵਰ ਜੀਤ ਤੇ ਜੁਝਾਰ ਦੀ।
ਤੇ ਅਜੀਤ ਤੇ ਜੁਝਾਰ ਦੀ, ਯਾਦ ਆਵੇ ਜ਼ੋਰਾਵਰ ਅਜੀਤ ਤੇ ਜੁਝਾਰ ਦੀ। ਜਿਨ੍ਹਾਂ ਦੇ ਸਹਾਰੇ ਜਿਉਂਦੀ ਰੌਣਕ ਬਾਜ਼ਾਰ ਦੀ, ਜਿਨ੍ਹਾਂ ਦੇ ਸਹਾਰੇ ਜਿਉਂਦੀ ਰੌਣਕ ਬਾਜ਼ਾਰ ਦੀ।
ਜਿਨ੍ਹਾਂ ਦੇ ਸਹਾਰੇ ਸੌਂਦੀ
ਦੀ। ਜਿਨ੍ਹਾਂ ਦੇ ਸਹਾਰੇ ਸਿਉਂਦੀ ਰੌਣਕ ਬਾਜ਼ਾਰ ਦੀ, ਲੱਭਦੀ ਨਾ ਧੂੜ ਸਾਨੂੰ ਬੱਚਿਆਂ ਦੇ ਪੈਰ ਦੀ, ਲੱਭਦੀ ਨਾ ਧੂੜ ਸਾਨੂੰ ਬੱਚਿਆਂ ਦੇ ਪੈਰ ਦੀ। ਲੱਭਦੀ ਨਾ ਧੂੜ ਸਾਨੂੰ ਬੱਚਿਆਂ ਦੇ ਪੈਰ ਦੀ, ਲੱਭਦੀ ਨਾ ਧੂੜ ਸਾਨੂੰ ਬੱਚਿਆਂ ਦੇ ਪੈਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ।
ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਅਨੰਦਪੁਰ ਸ਼ਹਿਰ ਦੀ।
ਜਿੰਨਾ ਗਲੀਆਂ 'ਚ ਰਿਆ ਫਤਿਹ ਸਿੰਘ ਖੇਡਦਾ, ਜਿੰਨਾ ਗਲੀਆਂ 'ਚ ਰਿਆ ਫਤਿਹ ਸਿੰਘ ਖੇਡਦਾ,
ਜਿੰਨਾ ਗਲੀਆਂ ਚ ਰਿਆ ਫਤਿਹ ਸਿੰਘ ਖੇਡਦਾ, ਜਿੰਨਾ ਗਲੀਆਂ ਚ ਰਿਆ ਫਤਿਹ ਸਿੰਘ ਖੇਡਦਾ,
ਉਹਨਾਂ ਗਲੀਆਂ 'ਚ ਵੈਰੀ ਸੱਪ ਬਣ ਫੇਲਦਾ, ਉਹਨਾਂ ਗਲੀਆਂ 'ਚ ਵੈਰੀ ਸੱਪ ਬਣ ਫੇਲਦਾ।
ਉਹਨਾਂ ਗਲੀਆਂ ਚ ਵੈਰੀ ਸੱਪ ਬਣ ਖੇਲਦਾ, ਉਹਨਾਂ ਗਲੀਆਂ ਚ ਵੈਰੀ ਸੱਪ ਬਣ ਖੇਲਦਾ।
ਝੱਲੀ ਨਹੀਂ ਓ ਜਾਂਦੀ ਏ ਗੁਲਾਮੀ ਕਿਸੇ ਗੈਰ ਦੀ, ਝੱਲੀ ਨਹੀਂ ਓ ਜਾਂਦੀ ਏ ਗੁਲਾਮੀ ਕਿਸੇ ਗੈਰ ਦੀ।
ਕੱਲੀ ਨੀ ਓ ਜਾਂਦੀ ਏ ਗੁਲਾਮੀ ਕਿਸੇ ਸ਼ਹਿਰ ਦੀ, ਝੱਲੀ ਨੀ ਓ ਜਾਂਦੀ ਗੁਲਾਮੀ ਕਿਸੇ ਵੈਰ ਦੀ।
ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ।
ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ।
ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ, ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ।
ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ, ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ।
ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ।
ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਅਨੰਦਪੁਰ ਸ਼ਹਿਰ ਦੀ। ਵਾਹਿਗੁਰੂ ਜੀ ਏ ਅਨੰਦਪੁਰ ਸ਼ਹਿਰ ਦੀ।
ਗਲੀ ਰੋਂਦੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਤੁਹਾਡੀ ਮਿਹਰਬਾਨੀ।
ਹੋ ਗਿਆ ਤੁਹਾਡਾ ਟਾਈਮ ਹੈ ਨਾ?
ਹਾਂ, ਡੇਢ ਵਜੇ।
ਚਲੋ ਕੋਈ ਨਹੀਂ, ਇੰਨਾ ਹੀ ਬੜਾ। ਪਰ ਜਦੋਂ ਮੈਂ ਕਹਿੰਦੀ ਹਾਂ ਤੂੰ ਫੋਨ ਕਰਕੇ ਚੁੱਕ ਲਿਆ ਕਰੋ ਤੇ ਆ ਜਾ।
ਜਦੋਂ ਪਤਾ ਕੀ ਜ਼ਰੂਰੀ ਨਹੀਂ ਨਹੀਂ ਜ਼ਰੂਰੀ ਨਹੀਂ ਮਤਲਬ ਕਿ ਆਪਾਂ ਤਿੰਨ ਵਜੇ ਹੀ ਆਉਣਾ, ਜਦੋਂ ਮਰਜ਼ੀ ਵੀ ਆ ਸਕਦੇ ਹਾਂ ਹਨਾ, ਦਸ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਵਜੇ, ਹਾਂਜੀ।
ਮੈਂ ਟਾਈਮ ਨਹੀਂ ਵਾਦਾ ਵੱਧ ਲਾਉਂਦੀ, ਤਾਂ ਮੈਂ ਤੁਹਾਨੂੰ ਮੈਂ ਕਿਹਾ ਚੱਲ ਠੀਕ ਹੈ, ਤੁਹਾਨੂੰ ਛੁੱਟੀ। ਜਦੋਂ ਤੁਹਾਡਾ ਟਾਈਮ ਹੋਵੇ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਮੈਨੂੰ ਉਹਨੇ ਮੈਂ ਭੋਲੀ ਨੂੰ ਫੋਨ ਕੀਤਾ ਨਾ, ਤੇ ਭੋਲੀ ਕਹਿੰਦੀ ਭੈਣ ਹੁਣੇ ਆ ਜਾਵਾਂ, ਤੇ ਮੈਂ ਕਿਹਾ ਚੱਲ ਹੁਣੇ ਆ ਜਾ। ਮੈਨੂੰ ਇਹ ਸੀ, ਮੈਂ ਕਿਹਾ ਤੁਹਾਡੀ ਕੱਚ ਪੱਕ ਜਿਹੀ ਲੱਗਦੀ, ਮੈਂ ਕਿਹਾ ਚੱਲ ਭੋਲੀ ਆ ਜਾਏਗੀ।
ਉਹੀ ਕਿਹਾ। ਨਹੀਂ, ਪਤਾ ਕੀ ਗੱਲ, ਜ਼ਰੂਰੀ ਥੋੜ੍ਹਾ ਨਾ ਤਿੰਨ ਵਜੇ ਹੀ ਆਉਣਾ ਆਪਾਂ ਜਾਂ ਚਾਰ ਵਜੇ ਆਉਣਾ।
ਨਾ ਨਾ।